ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Satnam Rajia। ਅੱਜ ਆਪਾਂ ਤੁਹਾਡੇ ਨਾਲ ਇੱਕ ਵੱਖਰੇ ਵਿਸ਼ੇ ਨੂੰ ਲੈ ਕੇ ਪੇਸ਼ ਹੋ ਰਹੇ ਹਾਂ, ਜੋ ਕਿ ਆਪਣੀ ਮਾਂ ਬੋਲੀ ਪੰਜਾਬੀ ਮਾਤ ਭਾਸ਼ਾ ਨਾਲ ਜੁੜਿਆ ਹੋਇਆ ਹੈ। ਇਸ ਦੇ ਉੱਪਰ ਕਾਫੀ ਗਾਣੇ ਵੀ ਆ ਚੁੱਕੇ ਹਨ, ਸਤਿੰਦਰ ਸਰਤਾਜ ਦੇ, ਗੁਰਦਾਸ ਮਾਨ ਹੋਰਾਂ ਦੇ, ਮੈਂ ਗੁਰਮੁਖੀ ਦਾ ਬੇਟਾ, ਇਸ ਤਰ੍ਹਾਂ ਅਲੱਗ-ਅਲੱਗ ਗਾਣੇ ਆ ਰਹੇ ਨੇ। ਉਸ ਦੇ ਉੱਪਰ ਇੱਕ ਲੜਕੀ ਛੋਟੀ ਜਿਹੀ ਉਮਰ ਦੀ ਕੰਮ ਕਰ ਰਹੀ ਹੈ ਕਾਫੀ ਲੰਮੇ ਟਾਈਮ ਤੋਂ। ਤੁਹਾਨੂੰ ਆਪਾਂ ਉਹਦੇ ਨਾਲ ਰੂਬਰੂ ਕਰਵਾਉਣੇ ਆ ਵੀ ਤੁਹਾਨੂੰ ਉਸ ਦੇ ਬਾਰੇ, ਪੰਜਾਬੀ ਬਾਰੇ ਤੁਹਾਨੂੰ ਕਿਸ ਤਰ੍ਹਾਂ ਸੌਂਗ ਲੱਗਿਆ। ਆਓ ਜੀ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਬਹੁਤ ਵਧੀਆ।
ਬਾਈ ਆਪਣਾ ਨਾਮ ਕੀ?
ਮੇਰਾ ਨਾਮ ਰੁਪਿੰਦਰ ਕੌਰ ਹੈ।
ਠੀਕ ਹੈ ਜੀ, ਤੇ ਆਪਣਾ ਪਿੰਡ ਵਗੈਰਾ?
ਪਿੰਡ ਮੇਰਾ ਦਿਆਲਗੜ੍ਹ ਹੈ।
ਜੀ।
ਢੱਡਰੀਆਂ ਸਾਹਿਬ ਕੇ ਕੋਲ ਹੈ, ਜੋ ਸੰਗਰੂਰ ਜ਼ਿਲ੍ਹੇ 'ਚ ਪੈਂਦਾ।
ਸੰਗਰੂਰ ਜ਼ਿਲ੍ਹੇ 'ਚ।
ਹਾਂਜੀ ਬਾਈ।
ਠੀਕ ਹੈ, ਛੋਟੇ ਜਿਹੇ ਪਿੰਡ ਤੋਂ ਹਨਾ, ਜਿੱਥੇ ਮੰਨ ਲਓ ਬੱਸ ਵੀ ਨਹੀਂ ਪਹੁੰਚਦੀ, ਤਕਰੀਬਨ 2-2.5 ਘੰਟੇ ਦੀ ਵੇਟ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ ਬਾਈ। ਬਿਲਕੁਲ ਬਿਲਕੁਲ।
ਤੇ ਤੁਸੀਂ ਭੈਣੇ ਫਿਰ ਕਿੱਥੇ ਪੜ੍ਹੇ ਹੋ, ਆਪਣੀ ਪੜ੍ਹਾਈ ਵਗੈਰਾ ਕਿੱਥੇ ਕੀਤੀ ਹੈ?
ਮੇਰੀ ਪਿੰਡ ਤੋਂ ਹੀ ਆ ਪੜ੍ਹਾਈ, ਪਲੱਸ 2 ਤੱਕ ਮੈਂ ਉੱਥੇ ਹੀ ਪੜ੍ਹੀ ਹਾਂ।
ਜੀ।
ਤੇ ਬੀਏ ਮੇਰੀ ਪ੍ਰਾਈਵੇਟ ਹੀ ਸੀ, ਜਿਹੜੀ ਮੈਂ ਘਰੇ ਰਹਿ ਕੇ ਕੀਤੀ ਸੀ।
ਓਕੇ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਯੂਨੀਵਰਸਿਟੀ ਬਈ ਕਿਵੇਂ ਆਈ?
ਉਸ ਤੋਂ ਬਾਅਦ ਅਸਲ 'ਚ ਮੇਰੀ ਐਮਏ 'ਚ ਐਡਮਿਸ਼ਨ ਹੋਈ ਸੀਗੀ ਤੇ ਉਹ ਮੈਂ ਸੁਨਾਮ ਤੋਂ ਕੀਤੀ ਸੀ।
ਜੀ। ਜੀ।
ਇੱਥੇ ਸਿਰਫ ਇਹ ਸੀਗਾ ਵੀ ਮੈਂ ਨੈਟ ਦੀ ਕੋਚਿੰਗ ਲੈਣ ਲਈ ਆਈ ਸੀਗੀ, ਪੰਜਾਬੀ ਦਾ ਨੈਟ।
ਓਕੇ।
ਤੇ ਮੇਰਾ ਸਿਰਫ ਇਹ ਸੀਗਾ ਵੀ ਮੈਂ ਸਿਰਫ ਨੈਟ ਕਲੀਅਰ ਕਰਨਾ ਤੇ ਇੱਥੋਂ ਚੱਲ ਜਾਣਾ।
ਜੀ। ਜੀ।
ਪਰ ਕਈ ਵਾਰ ਕੁਝ ਕੁ ਵਿਧੀ ਵਿਧਾਨ ਐਵੇਂ ਦੇ ਬਣ ਜਾਂਦੇ ਹੁੰਦੇ ਨੇ ਵੀ ਤੁਸੀਂ ਉੱਥੇ ਹੀ ਰਹਿਣੇ ਹੁੰਦੇ ਹੋ।
ਜੀ, ਓਕੇ, ਚਲੋ ਬਹੁਤ ਵਧੀਆ ਗੱਲ ਆ। ਤੇ ਹੋਰ ਬਾਈ, ਜਿਵੇਂ ਤੁਸੀਂ ਯੂਨੀਵਰਸਿਟੀ ਆਏ, ਜਿਵੇਂ ਆਪਣੇ ਪਿੰਡਾਂ 'ਚ ਕਹਿ ਦਿੰਦੇ ਨੇ ਨਾ ਵੀ ਕੁੜੀਆਂ ਨੂੰ ਬਾਹਰ ਨਾ ਭੇਜੋ, ਇਕੱਲੀ ਕੁੜੀ ਹੈ, ਤੁਹਾਨੂੰ ਇਦਾਂ ਦਾ ਕੁਛ ਕੋਈ ਸੁਣਨ ਨੂੰ ਤਾਂ ਨਹੀਂ ਮਿਲਿਆ?
ਬਿਲਕੁਲ ਆਉਂਦਾ ਹੁੰਦਾ। ਮਤਲਬ ਜਦੋਂ ਮੈਨੂੰ ਯਾਦ ਆ ਵੀ ਮੈਂ ਬੀਏ ਤੋਂ ਬਾਅਦ ਹੀ ਘਰੋਂ ਬਾਹਰ ਨਿਕਲਣਾ ਸੀ, ਸਾਡੇ ਘਰ ਤਾਂ ਪੂਰਾ ਮਤਲਬ ਕਿ ਇਸ਼ੂ ਕ੍ਰੀਏਟ ਹੋ ਗਿਆ ਸੀ ਵੀ ਬਾਹਰ ਜਾ ਕੇ, ਹਾਂ, ਵੀ ਬਾਹਰ ਜਾ ਕੇ ਨਹੀਂ ਪੜ੍ਹਨਾ ਹੈਗਾ।
ਪੂਰੀਆਂ ਬੰਸਾਂ ਲੱਗੀਆਂ ਹੋਈਆਂ ਸੀ। ਠੀਕ ਹੈ।
ਪਰ ਕੁਛ ਕੁ ਚੀਜ਼ਾਂ ਐ ਸੀ ਵੀ ਘਰ ਦੇ ਮੈਨੂੰ ਦੇਖ ਵੀ ਰਹੇ ਸੀ ਕੰਮ ਕਰਦੀ ਨੂੰ, ਕਿਉਂਕਿ ਕੰਮ ਤਾਂ ਮੈਂ ਸ਼ੁਰੂ ਮਤਲਬ ਬੀਏ 'ਚ ਹੀ ਸ਼ੁਰੂ ਕਰਤਾ ਸੀਗਾ ਹਨਾ, ਕਢਾਈ ਦਾ।
ਜੀ। ਇਹ ਕਢਾਈ ਸਿਲਾਈ ਦਾ ਜੀ?
ਹਾਂ ਜੀ, ਕੱਲੀ ਕਢਾਈ ਕਰਦੀ ਹੁੰਦੀ ਸੀ ਮੈਂ ਉਦੋਂ।
ਠੀਕ ਹੈ।
ਤੇ ਪਰ ਫਿਰ ਉਹਨਾਂ ਦਾ ਇਹ ਸੀਗਾ ਵੀ ਚਲ ਕੋਈ ਨੀ ਪੜ੍ਹ ਲਾ, ਵੀ ਪਰ ਦੇਖ ਲਾ ਪੁੱਤ ਕੋਈ ਲਾਂਭਾ ਨਾ ਆਵੇ, ਪਿੰਡਾਂ 'ਚ ਆਪਣਾ ਇਹੀ ਹੁੰਦਾ ਹੁੰਦਾ।
ਜੀ।
ਤੇ ਪਰ ਉਸ ਤੋਂ ਬਾਅਦ ਜਦੋਂ ਮੈਂ ਇੱਥੇ ਆਈ ਸੀ, ਨੈਟ ਕਲੀਅਰ ਕਰਨ ਆਈ ਸੀ ਹਨਾ, ਨੈਟ ਕਲੀਅਰ ਹੋ ਵੀ ਗਿਆ ਸੀ, ਫਿਰ ਉਹਨਾਂ ਨੂੰ ਐਵੇਂ ਲੱਗਿਆ ਵੀ ਸੱਚੀ ਪੜ੍ਹਦੀ ਤਾਂ ਹੈਗੀ ਆ।
ਜੀ।
ਤੇ ਕਹਿੰਦੇ ਹੁੰਦੇ ਨੇ ਵੀ ਘਰ ਦੇ ਵੀ ਤੁਹਾਡੇ ਤੋਂ ਨਾ ਰਿਜ਼ਲਟ ਮੰਗਦੇ ਹੁੰਦੇ ਨੇ ਇੱਕ, ਉਹਨਾਂ ਨੂੰ ਇਹ ਹੁੰਦਾ ਵੀ ਕਿ ਸੱਚੀ ਮੁੱਚੀ ਬੱਚਾ ਜੋ ਕੰਮ ਕਰਨ ਗਿਆ ਉਹ ਕਰ ਰਿਹਾ।
ਜੀ। ਹਾਂਜੀ।
ਇੱਕ ਵਾਰੀ ਕਹਿੰਦੇ ਪਰਖਦੇ ਹੁੰਦੇ ਆ ਹਨਾ ਜੀ, ਜੋ ਕਹਿ ਲਓ, ਤਾਂ ਪਰਖਿਆ ਮੈਨੂੰ ਵੀ ਗਿਆ।
ਜੀ। ਬਿਲਕੁਲ ਜੀ।
ਤੇ ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਪੂਰੀ ਖਰੀ ਉਤਰੀ ਹੈ ਨਾ ਉਹਨਾਂ ਤੇ।
ਜੀ। ਚਲੋ ਬਹੁਤ ਵਧੀਆ ਗੱਲ ਆ ਬਾਈ।
ਤੇ ਉਸ ਤੋਂ ਬਾਅਦ ਨਹੀਂ ਕਦੀ ਉਹਨਾਂ ਨੇ ਰੋਕਿਆ।
ਠੀਕ ਹੈ, ਮੰਨ ਕੇ ਤੁਹਾਨੂੰ ਹੁਣ ਪੂਰਾ ਸਾਥ ਮਿਲ ਰਿਹਾ ਆਪਣੇ ਪਰਿਵਾਰ ਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਫਿਰ ਇੱਥੇ ਤੁਸੀਂ ਪਟਿਆਲੇ, ਜਿਵੇਂ ਤੁਸੀਂ ਇੱਥੇ ਇਹ ਕੰਮ ਕਰਨ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਮੈਂ 2021 ਚ ਸ਼ੁਰੂ ਕੀਤਾ ਸੀ ਕੰਮ, ਇਹ 3 ਕੁ ਸਾਲ ਹੋ ਗਏ ਆ, ਮਈ ਚ ਮੈਨੂੰ ਪੂਰੇ 3 ਸਾਲ ਹੋ ਜਾਣਗੇ।
3 ਸਾਲ ਹੋ ਗਏ। ਇਹ ਸਾਰਾ ਤੁਸੀਂ ਆਪਣੇ ਹੱਥਾਂ ਨਾਲ ਕਰਦੇ ਹੋ ਬਾਈ?
ਹਾਂਜੀ ਹਾਂਜੀ ਬਈ, ਕਢਾਈ ਦਾ ਕੰਮ ਮੈਂ ਖੁਦ ਕਰਦੀ ਹਾਂ, ਸਿਲਾਈ ਦਾ ਕੰਮ ਜੋ ਹੋਰ ਸਟੂਡੈਂਟ ਨੇ ਉਹ ਕਰਦੇ ਨੇ ਨਾਲ ਨਾਲ। ਉਹਨਾਂ ਨੂੰ ਪਹਿਲਾਂ ਕੰਮ ਸਿਖਾਇਆ ਜਾਂਦਾ, ਫਿਰ ਉਸ ਤੋਂ ਬਾਅਦ ਉਹ ਆਪਣਾ ਆ ਕੇ ਕੰਮ ਸ਼ੁਰੂ ਕਰ ਲੈਂਦੇ ਆ।
ਜੀ। ਜੀ ਜੀ ਜੀ। ਤੇ ਬਾਈ ਇਹਦੇ ਵਿੱਚ ਤੁਸੀਂ ਰੂਪ ਰੇਖਾ ਕਿਵੇਂ ਤਿਆਰ ਕਰਦੇ ਹੋ, ਜਿਵੇਂ ਵੀ ਇਹ ਆਪਣੇ ਊੜਾ ਆੜਾ ਹੋ ਗਿਆ ਜਾਂ ਹੋਰ ਵੀ ਪੰਜਾਬੀ, ਜਿਵੇਂ ਤੁਸੀਂ ਦਰਖਤ ਪੇੜ ਪੇੜ ਛਾਪਦੇ ਹੋ ਹਨਾ, ਉਹ ਤੁਸੀਂ ਮਨ ਦੇ ਵਿੱਚ ਤੁਹਾਡੇ ਕਿੱਦਾਂ ਖਿਆਲ ਆਉਂਦਾ ਗਾ?
ਉਹ ਕੁਛ ਕੁ ਚੀਜ਼ਾਂ ਹੁੰਦੀਆਂ ਨੇ ਵੀ ਆਪਾਂ ਰਿਲੇਟ ਕਰ ਲੈਂਦੇ ਹੁੰਦੇ ਆ ਵੀ ਐਵੇਂ ਜੇ ਵੀ ਡਿਜ਼ਾਈਨ ਬਣ ਸਕਦਾ ਹੁੰਦਾ।
ਜੀ।
ਪਰ ਜ਼ਿਆਦਾਤਰ ਇਹ ਹੁੰਦਾ ਹੁੰਦਾ ਵੀ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੁੰਦੇ ਹੋ, ਮੈਂ ਹਮੇਸ਼ਾ ਕਹਿੰਦੀ ਹੁੰਦੀ ਇਹਦੇ 'ਚ ਸਾਰਾ ਸਾਥ ਹੁੰਦਾ ਦੋਸਤਾਂ ਦਾ ਜਾਂ ਕਸਟਮਰ ਦਾ ਹਨਾ।
ਜੀ ਬਿਲਕੁਲ।
ਉਹ ਤੁਹਾਨੂੰ ਆ ਕੇ ਸਲਾਹ ਦੇ ਦਿੰਦੇ ਹੁੰਦੇ ਨੇ ਵੀ ਭੈਣੇ ਤੁਸੀਂ ਆਹ ਚੀਜ਼ ਬਣਾ ਸਕਦੇ ਹੋ।
ਜੀ।
ਤਾਂ ਜ਼ਿਆਦਾ ਆਈਡੀਆ ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਵੀ ਲੋਕਾਂ ਦੇ ਹੁੰਦੇ ਨੇ, ਕਸਟਮਰਾਂ ਦੇ ਹੁੰਦੇ ਨੇ, ਹਨਾ, ਫਿਰ ਆਪਾਂ ਕਰਨ ਨੂੰ ਤਿਆਰ ਬੈਠੇ ਹੁੰਦੇ ਆ।
ਫੇਰ ਹੀ ਬੰਦਾ ਕਾਮਯਾਬ ਹੁੰਦਾ ਨਾ, ਕਿਉਂਕਿ ਲੋਕ ਡਿਮਾਂਡ ਕੀ ਕਰਦੇ ਨੇ।
ਹਾਂਜੀ ਹਾਂਜੀ, ਡਿਮਾਂਡ, ਹਾਂ, ਤਾਂ ਉਹਦੇ ਅਕੋਰਡਿੰਗ ਹੀ ਆਪਾਂ ਸਾਰਾ ਕੰਮ ਕਰਦੇ ਆ ਫਿਰ ਵੀ ਜਿਵੇਂ ਦੀ ਉਹ ਚਾਹੁੰਦੇ ਨੇ, ਥੋੜਾ ਜਿਹਾ ਉਹ ਦੱਸ ਦਿੰਦਾ, ਥੋੜਾ ਜਿਹਾ ਅਸੀਂ ਐਡ ਕਰ ਦਿੰਦੇ, ਤੇ ਐਵੇਂ ਬਹੁਤ ਸੋਹਣੀ ਚੀਜ਼ ਨਿਖਰ ਕੇ ਆ ਜਾਂਦੀ ਆ।
ਹੂੰ। ਨਾ ਨਾ, ਬਹੁਤ ਵਧੀਆ ਗੱਲ ਆ ਬਾਈ। ਤੇ ਬਾਈ ਤੁਸੀਂ ਹੋਰ ਇੱਥੇ ਫਿਰ ਨਾਲ ਤੁਹਾਡੇ ਕਿੰਨੇ ਕੁ ਸੇਲ ਵਗੈਰਾ ਕਿੰਨੀ ਕੁ ਹੋ ਜਾਂਦੀ ਹੈ ਆਪਣੀ?
ਸੇਲ ਅਸਲ 'ਚ ਇਹ ਹੁੰਦਾ, ਮੇਨ ਆਪਣਾ ਕੰਮ ਹੁੰਦਾ ਜਦੋਂ ਪੁਸਤਕ ਮੇਲੇ ਲੱਗਦੇ ਹੁੰਦੇ ਨੇ, ਉਹ ਇੱਥੇ ਮਤਲਬ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਵਿੱਚ ਪੁਸਤਕ ਮੇਲੇ ਲੱਗਦੇ ਨੇ, ਉਦੋਂ ਆਪਣੀ ਸਟਾਲ ਲੱਗਦੀ ਹੁੰਦੀ ਆ, ਹਨਾ।
ਜੀ। ਜੀ।
ਪਹਿਲਾਂ ਇਹ ਹੁੰਦਾ ਸੀ, ਪਹਿਲਾਂ ਸ਼ੁਰੂ ਸ਼ੁਰੂ 'ਚ ਸਿਰਫ ਉਹੀ ਇੱਕ ਟਾਈਮ ਹੁੰਦਾ ਸੀਗਾ ਮੇਰਾ ਵੀ ਜਦੋਂ ਮੈਂ ਵਧੀਆ ਸੇਲ ਕਰ ਲੈਂਦੀ ਹੁੰਦੀ ਸੀ, ਹਨਾ, ਜਾਂ ਪੂਰਾ ਕੰਮ ਕਰਕੇ ਮਿਹਨਤ ਦਾ ਫਲ ਉਦੋਂ ਮਿਲਦਾ ਸੀ, ਇਹ ਕਹਿ ਲਓ, ਹਨਾ।
ਜੀ। ਜੀ।
ਪਰ ਹੁਣ ਇਹ ਚੀਜ਼ ਆ ਵੀ ਜਿਵੇਂ ਬਾਹਰ ਜ਼ਿਆਦਾ ਜਾ ਰਿਹਾ ਹੈਗਾ ਕੰਮ, ਉੱਥੇ ਸਕੂਲਾਂ ਦੇ ਵਿੱਚ ਪੰਜਾਬੀ ਸਿਖਾਉਣ ਦੀਆਂ ਕਲਾਸਾਂ ਲੱਗ ਰਹੀਆਂ ਨੇ, ਉਹਨਾਂ ਕੋਲ ਬੱਚੇ ਹੁੰਦੇ ਆ 200-250, ਹਨਾ।
ਜੀ।
ਤਾਂ ਉਹਦੇ 'ਚ ਇਹ ਆ ਫਿਰ ਉਹ ਉਹਨੇ ਬੈਗ ਮੰਗਵਾਉਂਦੇ ਆ, ਉਹ ਕਹਿੰਦੇ ਵੀ ਸਿਖਾਉਣ ਦਾ ਤਰੀਕਾ ਇਹ ਵੀ ਸਹੀ ਆ ਨਾ ਵੀ ਉਹ ਡੇਲੀ ਜਿਹੜਾ ਬੈਗ ਚੱਕਣਗੇ ਉਹ ਦੇਖਣਗੇ। ਤਾਂ ਹੁਣ ਕੰਮ ਆਪਣਾ ਬਾਹਰ ਜ਼ਿਆਦਾ ਜਾ ਰਿਹਾ ਹੈਗਾ, ਉਹਦੇ 'ਚ ਇਹ ਹੁੰਦਾ ਵੀ ਇਕੱਠਾ ਸਟਾਕ ਉਹ ਤਿਆਰ ਕਰਵਾਉਂਦੇ ਨੇ ਤੇ ਉਧਰ ਮੰਗਵਾਉਂਦੇ ਨੇ।
ਜੀ ਬਿਲਕੁਲ। ਓਕੇ। ਬਾਈ ਫਿਰ ਤੁਸੀਂ ਨਾਲ ਵੀ ਹੋਣਗੇ ਤੁਹਾਡੇ, ਹਨਾ? ਇਕੱਲੇ ਜਾਣੇ ਤੋਂ ਇੰਨਾ ਟਾਈਮ ਹੀ ਨਹੀਂ ਨਿਕਲਣਾ, ਕਿੰਨਾ ਕੁ ਤਿਆਰ ਕਰ ਲੇਗਾ ਬੰਦਾ।
ਹਾਂਜੀ ਹਾਂਜੀ ਬਾਈ। ਨਹੀਂ ਨਹੀਂ, ਮਤਲਬ ਜਦੋਂ ਮੈਨੂੰ ਇਹ ਪਤਾ ਵੀ ਜਦੋਂ ਮੈਂ ਸ਼ੁਰੂ ਕੀਤਾ ਸੀ ਉਦੋਂ ਚਾਹੇ ਮੈਂ ਇਕੱਲੀ ਸੀ, ਪਰ ਹੁਣ ਅੱਜ ਟੀਮ ਦੇ ਵਿੱਚ 17-18 ਜਾਣੇ ਹੈਗੇ ਨੇ ਜਿਹੜੇ ਬਸਤਾ ਘਰ ਨੂੰ ਬਹੁਤ ਚੰਗੀ ਤਰ੍ਹਾਂ ਚਲਾ ਰਹੇ ਨੇ।
ਜੀ। ਓਕੇ, ਚਲੋ ਬਹੁਤ ਇੱਥੇ ਵੀ ਫਿਰ ਯੂਨੀਵਰਸਿਟੀ ਤੁਹਾਨੂੰ ਵਧੀਆ ਰਿਸਪੌਂਸ ਮਿਲਦਾ ਹੋਣਾ।
ਹਾਂਜੀ ਹਾਂਜੀ, ਯੂਨੀਵਰਸਿਟੀ 'ਚ ਇਹ ਆ ਵੀ ਉਹਨਾਂ ਦਾ ਜਦੋਂ ਕੋਈ ਪ੍ਰੋਗਰਾਮ ਹੁੰਦਾ ਤਾਂ ਉਹ ਸਨਮਾਨ ਕਰਨਾ ਹੁੰਦਾ ਮੇਨ ਗੈਸਟ ਨੂੰ, ਹਨਾ, ਤਾਂ ਉਹ ਆਪਣੇ ਤੋਂ ਦੁਪੱਟੇ ਤਿਆਰ ਕਰਵਾਉਂਦੇ ਆ, ਲੋਈਆਂ ਤਿਆਰ ਕਰਵਾਉਂਦੇ ਆ ਐਂ।
ਜੀ। ਜੀ। ਤੇ ਤੁਹਾਨੂੰ ਬਾਈ ਫਿਰ ਅਵਾਰਡ ਵਗੈਰਾ ਵੀ ਮਿਲਦੇ ਹੋਣਗੇ, ਸਨਮਾਨ ਕਿੱਥੇ ਯੂਨੀਵਰਸਿਟੀ, ਕਿਉਂਕਿ ਇਦਾਂ ਹੁੰਦੀ ਰਹਿੰਦਾ ਹਨਾ ਫੰਕਸ਼ਨ ਵਗੈਰਾ ਤਾਂ।
ਹਾਂਜੀ ਬਈ, ਜਿਵੇਂ ਹੁਣੇ ਡੇਲੀ ਪੋਸਟ ਵਾਲਿਆਂ ਨੇ ਉਧਰ ਮੋਹਾਲੀ ਬੁਲਾਇਆ ਸੀਗਾ, ਤਾਂ ਉੱਥੇ ਉਹਨਾਂ ਨੇ ਬਹੁਤ ਮਤਲਬ ਬਹੁਤ ਪਿਆਰ ਨਾਲ, ਹਨਾ, ਉਵੇਂ ਸਨਮਾਨ ਕੀਤਾ ਤੇ ਬਹੁਤ ਚੰਗੀਆਂ ਚੰਗੀਆਂ ਮੈਨੂੰ ਖੁਦ ਨੂੰ ਗੱਲਾਂ ਸਿੱਖਣ ਨੂੰ ਮਿਲੀਆਂ। ਮੈਨੂੰ ਹਮੇਸ਼ਾ ਇਹ ਲੱਗਦਾ ਹੁੰਦਾ ਵੀ ਅਵਾਰਡ ਲੈਣ ਨਹੀਂ ਜਾਂਦੇ ਹੁੰਦੇ, ਮੈਂ ਉੱਥੋਂ ਬਹੁਤ ਕੁਝ ਸਿੱਖਣ ਜਾਂਦੀ ਹੁੰਦੀ ਆ, ਹਨਾ।
ਜੀ ਬਿਲਕੁਲ।
ਤੇ ਹੁਣੇ ਯੂਨੀਵਰਸਿਟੀ ਵਿੱਚ ਪ੍ਰੋਗਰਾਮ ਹੋਇਆ ਸੀ ਤਾਂ ਉਹਨਾਂ ਨੇ ਵੀ ਔਰਤ ਦਿਵਸ ਤੇ ਸਨਮਾਨ ਕੀਤਾ।
ਨਾ ਨਾ, ਬਹੁਤ ਵਧੀਆ ਗੱਲ ਆ ਬਈ, ਹੌਸਲਾ ਮਿਲਦਾ ਤੇ ਨਾਲ ਜਿਹੜੇ ਹੋਰ ਆਪਣੇ ਲੜਕੀਆਂ ਨੂੰ ਮੰਨ ਲਓ ਵੀ ਵਧੀਆ ਨਹੀਂ ਮੰਨਦੇ, ਉਹਨਾਂ ਲਈ ਸਿੱਖਿਆ ਮਿਲਦੀ ਹੈ।
ਬਿਲਕੁਲ ਬਿਲਕੁਲ।
ਹੂੰ ਹੂੰ ਹੂੰ। ਤੇ ਤੁਸੀਂ ਹੋਰ ਬਾਈ ਕੀ ਕਹਿਣਾ ਚਾਹੋਗੇ?
ਮੇਰਾ ਮੇਨ ਇਹੀ ਹੁੰਦਾ ਹੁੰਦਾ ਵੀ ਕੁੜੀਆਂ ਨੂੰ ਨਾ ਥੋੜਾ ਜਿਹਾ, ਜਿਵੇਂ ਅੱਜ ਕੱਲ੍ਹ ਆਪਾਂ ਇਹ ਗੱਲ ਕੁੜੀਆਂ ਸੋਚ ਲੈਂਦੇ ਆ ਵੀ ਮੈਂ ਪੜ੍ਹ ਲਿਖ ਗਈ, ਮੈਂ ਘਰ ਦਾ ਕੰਮ ਨਹੀਂ ਕਰੂੰ।
ਜੀ।
ਸ਼ੁਰੂਆਤ ਘਰ ਦੇ ਕੰਮ ਤੋਂ ਹੀ ਹੁੰਦੀ ਹੁੰਦੀ ਆ, ਹਨਾ। ਮਤਲਬ ਜੇ ਤੁਸੀਂ ਕਿਸੇ ਵੀ ਕੰਮ ਨੂੰ ਹੱਥ ਪਾਉਣੇ ਹੋ ਇੱਕ ਵਾਰੀ, ਕੁੜੀਆਂ ਲਈ ਹਨਾ ਖਾਸ ਕਰ ਹੁੰਦਾ, ਮੁੰਡਿਆਂ ਨੂੰ ਬਹੁਤ ਮੌਕੇ ਮਿਲ ਜਾਂਦੇ ਹੁੰਦੇ ਨੇ ਕੰਮ ਕਰਨ ਦੇ, ਉਹਨਾਂ ਤੇ ਘਰ ਦੇ ਇਨਵੈਸਟ ਕਰਨ ਲਈ ਤਿਆਰ ਹੀ ਬੈਠੇ ਹੁੰਦੇ ਨੇ, ਪੁੱਤ ਕੋਈ ਕੰਮ ਕਰ, ਇਨਵੈਸਟ ਅਸੀਂ ਕਰਦੇ ਹਾਂ।
ਜੀ। ਜੀ।
ਪਰ ਕੁੜੀਆਂ ਲਈ ਇਹ ਚੀਜ਼ ਨਹੀਂ ਹੁੰਦੀ। ਪਹਿਲਾਂ ਉਹਨਾਂ ਨੂੰ ਇਹ ਹੁੰਦਾ ਵੀ ਪਹਿਲਾਂ ਤਾਂ ਅਸੀਂ ਤੇਰੇ ਤੇ ਇਨਵੈਸਟ ਕਰਾਂਗੇ, ਬਾਅਦ ਚ ਤੇਰਾ ਵਿਆਹ ਹੋ ਜਾਊਗਾ, ਫਿਰ ਸਾਡਾ ਪੈਸਾ ਗਿਆ, ਡੁੱਬ ਗਿਆ, ਹਨਾ।
ਬਿਲਕੁਲ ਜੀ।
ਤਾਂ ਕਰਕੇ ਕੁੜੀਆਂ ਨੂੰ ਖੁਦ ਇਹ ਚੀਜ਼ਾਂ ਤੇ ਆਪ ਮਤਲਬ ਆਪਣੇ ਦਮ ਤੇ ਕਰਨਾ ਚਾਹੀਦਾ ਜੋ ਕਰਨਾ ਚਾਹੀਦਾ, ਹਨਾ। ਪਹਿਲੀ ਵਾਰ ਤਾਂ ਸੂਈ ਧਾਗਾ ਆਪਾਂ ਨੂੰ ਦੇਖਣ ਨੂੰ ਬਹੁਤ ਛੋਟੀ ਚੀਜ਼ ਲੱਗਦੀ ਹੁੰਦੀ ਹੈ ਵੀ ਸੂਈ ਧਾਗਾ ਹੀ ਹੈ ਤਾਂ ਸਭ ਹੀ ਕਰਦੇ ਆ, ਪਰ ਮੈਂ ਉਹ ਚੀਜ਼ ਨੂੰ ਆਪਣਾ ਹਥਿਆਰ ਬਣਾਇਆ ਜਾਂ ਆਪਣੀ ਤਾਕਤ ਹੀ ਉਹ ਸੂਈ ਧਾਗੇ ਨੂੰ ਬਣਾਇਆ, ਹਨਾ।
ਜੀ। ਬਿਲਕੁਲ ਜੀ। ਹੂੰ।
ਤਾਂ ਤੁਸੀਂ ਬਿਲਕੁਲ, ਤਾਂ ਤੁਸੀਂ ਕਿਉਂ ਨਹੀਂ ਬਣਾ ਸਕਦੇ, ਹਨਾ।
ਇੱਕ ਛੋਟੀ ਬਰੀਕ ਚੀਜ਼ ਤੋਂ। ਬਿਲਕੁਲ।
ਆਪਣੇ ਅੰਦਰ ਇੱਕ ਵਾਰੀ ਦੇਖੋ ਵੀ ਤੁਸੀਂ ਸੱਚੀ ਮੁੱਚੀ ਤੁਹਾਡਾ ਇੰਟਰਸਟ ਕਿਸ ਚੀਜ਼ 'ਚ ਆ, ਧੱਕੇ ਨਾਲ ਨਹੀਂ, ਕਿਸੇ ਪ੍ਰੈਸ਼ਰ ਨਾਲ ਨਹੀਂ। ਹਰ ਇੱਕ ਬੰਦੇ ਦੇ ਅੰਦਰ ਨਾ ਕੁਝ ਹੁੰਦਾ ਥੋੜਾ ਜਿਹਾ, ਸਿਰਫ ਉਹਨੂੰ ਦੇਖਣ ਦੀ ਲੋੜ ਹੁੰਦੀ ਆ।
ਜੀ।
ਕੁੜੀਆਂ ਨੂੰ ਉਹ ਆਪਣੇ ਅੰਦਰ ਦੇਖੋ, ਪੇਂਟਿੰਗਸ ਹੋ ਗਈਆਂ, ਹਨਾ, ਕਢਾਈ ਸਿਲਾਈ ਹੋ ਗਈ, ਬੁਣਤੀ ਹੋ ਗਈ। ਆਪਾਂ ਨੂੰ ਤਾਂ ਇਹ ਚੀਜ਼ ਜੀਨਸ ਤੋਂ ਮਿਲੀ ਹੁੰਦੀ ਆ, ਮਾਵਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਣਾ, ਹਨਾ, ਕਹਿੰਦੇ ਗੋਡ ਗਿਫਟਡ ਹੋ ਆਪਾਂ ਤਾਂ, ਹਨਾ।
ਜੀ। ਬਿਲਕੁਲ ਜੀ ਬਿਲਕੁਲ।
ਤੇ ਤਾਂ ਕਰਕੇ ਆ ਵੀ ਕੁਛ ਕੁ ਚੀਜ਼ਾਂ ਆਪਣੇ ਦਮ ਤੇ ਕਰਨ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਮੈਂ ਕਹਿੰਦੀ ਹੁੰਦੀ ਹਾਂ ਸਾਰੀ ਦੁਨੀਆ ਪਈ ਹੁੰਦੀ ਆ ਜਿਹਨੂੰ ਤੁਸੀਂ ਜਿੱਤਣਾ ਹੁੰਦਾ, ਹਨਾ।
ਤਾਂ ਕਰਕੇ ਕੰਮ ਕਰੋ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜੀ ਬਾਹਰ ਜਾਣ ਦੀ ਥੋੜ ਚੱਲ ਰਹੀ ਹੈ ਹਨਾ, ਕੁੜੀਆਂ ਲਈ ਵੀ ਮੁੰਡਿਆਂ ਲਈ ਵੀ, ਤਾਂ ਉਸ ਚੀਜ਼ ਤੋਂ ਥੋੜਾ ਜਿਹਾ ਪਰਹੇਜ਼ ਕਰ ਲੈਣਾ ਚਾਹੀਦਾ, ਕਿਉਂਕਿ ਆਪਾਂ ਇਹ ਆ ਵੀ ਆਪਾਂ ਉੱਥੇ ਤਾਂ ਲਾ ਦਿੰਨੇ ਆ 45-40 ਲੱਖ ਰੁਪਈਆ ਹਨਾ।
ਜੀ। ਬਿਲਕੁਲ, ਬਹੁਤ ਰੁਪਇਆ ਲੱਗਦਾ ਜੀ। ਹਾਂਜੀ ਹਾਂ।
ਇੱਥੇ ਤੁਸੀਂ ਉਹੀ ਮੈਂ ਗਰੰਟੀ ਨਾਲ ਕਹਿਣੀ, ਅੱਧੇ ਪੈਸੇ ਲਾ ਕੇ ਨਾ ਤੁਸੀਂ ਇੱਥੇ ਕੰਮ ਸ਼ੁਰੂ ਕਰੋ, ਤੁਸੀਂ ਬਹੁਤ ਸੋਹਣਾ ਕੰਮ ਕਰੋਗੇ ਤੇ ਤੁਸੀਂ ਆਪਣੇ ਮਾਲਕ ਆਪ ਹੋਵੋਗੇ। ਮੇਨ ਗੱਲ ਇਹ ਆ।
ਆਪਣੇ ਨਾ ਮਾਈਂਡ ਦੇ ਵਿੱਚ ਏਦਾਂ ਬਿਜ਼ਨਸ ਨੂੰ ਲੈ ਕੇ ਕੁਝ ਭਰੇ ਨਹੀਂ ਗਿਆ ਆਪਾਂ ਨੂੰ, ਬਸ ਜਾਂ ਤਾਂ ਕਿਤਾਬੀ ਕੀੜਾ ਜਾਂ ਬਸ ਤੁਸੀਂ ਕੁਛ ਕਰ ਹੀ ਨਹੀਂ ਸਕਦੇ। ਮਾਂ ਪਿਓ ਦਾ ਵੀ ਯੋਗਦਾਨ ਹੁੰਦਾ ਵੀ ਨਹੀਂ ਤੂੰ ਕਰ ਯਾਰ, ਕੁਛ ਨਾ ਹੌਸਲਾ ਦਿੰਦਾ ਹੁੰਦਾ।
ਬਿਲਕੁਲ, ਆਪਾਂ ਨੂੰ ਹਾਂ ਨਹੀਂ ਹੋਣਾ, ਕਿਉਂਕਿ ਬਿਜ਼ਨਸ ਵਾਲਾ ਕਨਸੈਪਟ ਹੀ ਨਹੀਂ ਆਪਣੇ ਅੰਦਰ ਹੈਗਾ।
ਆਪਣੇ ਲੋਕ ਪੈਰ ਪਿੱਛੇ ਨੂੰ ਖਿੱਚਦੇ ਨੇ, ਨਹੀਂ ਯਾਰ ਤੇਥੋਂ ਨਹੀਂ ਹੋਣਾ, ਏਦਾਂ ਏਦਾਂ।
ਆਪਣੇ ਅੰਦਰ ਪੜ੍ਹ ਲਿਖ ਜਾਓ, ਨੌਕਰੀ ਕਰ ਲਓ, ਨੌਕਰੀ ਕਰ ਲਓ ਮਤਲਬ ਨੌਕਰ ਲੱਗ ਜਾਓ ਹਨਾ, ਜੇ ਅਸਲ ਸ਼ਬਦ ਨੂੰ ਆਪਾਂ ਚੱਕੀਏ ਤਾਂ ਕਿੱਥੇ ਉਹ ਚੀਜ਼ ਹੋਵੇ, ਤੁਸੀਂ ਆਪ ਨੌਕਰੀ ਦੇਣ ਵਾਲੇ ਵੀ ਤਾਂ ਬਣ ਸਕਦੇ ਹੋ।
ਜੀ। ਬਸ। ਜੀ। ਜੀ ਬਿਲਕੁਲ ਜੀ ਬਿਲਕੁਲ। ਤੁਸੀਂ ਇਹ ਬੁੱਕਸ ਵਗੈਰਾ ਕਿਵੇਂ ਪੜ੍ਹਦੇ ਹੋ? ਇਹਦਾ ਕੋਈ ਟਾਈਮ ਹੁੰਦਾ ਤੁਹਾਡੇ ਕੋਲ ਬੁੱਕਸ ਪੜ੍ਹਨ ਦਾ?
ਹਾਂ, ਅਸਲ 'ਚ ਮੇਰੀ ਜਿਹੜੀ ਐਮਏ ਹੈਗੀ ਉਹ ਲਿਟਰੇਚਰ ਦੀ ਸੀ, ਐਮਏ ਪੰਜਾਬੀ।
ਆਹ ਦਿਖਾਇਓ ਮਾੜਾ ਬੁੱਕਸ ਜਿਹੜੇ। ਜੀ।
ਤਾਂ ਉਦੋਂ ਤੇ ਇਹ ਹੁੰਦਾ ਹੁੰਦਾ ਵੀ ਉਹ ਕਲਾਸ ਦੇ ਵਿੱਚ ਤੁਹਾਨੂੰ ਲਿਟਰੇਚਰ ਪੜ੍ਹਨ ਦਾ, ਨਾਵਲ ਪੜ੍ਹਨ ਦਾ, ਕਵਿਤਾ ਪੜ੍ਹਨ ਦਾ ਇੱਕ ਚੱਸ ਪੈ ਜਾਂਦਾ ਹੁੰਦਾ। ਤੇ ਮੈਨੂੰ ਉਦੋਂ ਤੋਂ ਇਹ ਚੀਜ਼ ਐਵੇਂ ਲੱਗਦੀ ਹੁੰਦੀ ਆ ਵੀ ਪੜ੍ਹਾਈ ਦੇ ਨਾਲ ਨਾਲ ਕੁਝ ਐਕਸਟਰਾ ਪੜ੍ਹਦੇ ਰਹਿਣਾ ਚਾਹੀਦਾ ਹੁੰਦਾ, ਕਿਉਂਕਿ ਪੜ੍ਹਾਈ ਕੁਝ ਕੁ ਸੀਮਤ ਚੀਜ਼ਾਂ ਹੁੰਦੀਆਂ ਨੇਗੀਆਂ, ਪਰ ਜਦੋਂ ਤੁਸੀਂ ਐਕਸਟਰਾ ਨਾਵਲ ਪੜ੍ਹਦੇ ਹੋ, ਕੋਈ ਕਹਾਣੀ ਪੜ੍ਹਦੇ ਹੋ, ਤਾਂ ਜ਼ਿੰਦਗੀ ਦੇ ਸੱਚੀ ਤਜਰਬੇ ਨੂੰ ਕੁਝ ਸਿੱਖਣ ਨੂੰ ਮਿਲਦਾ ਤੁਹਾਨੂੰ।
ਜੀ। ਜੀ। ਬਿਲਕੁਲ ਜੀ।
ਤਾਂ ਉਵੇਂ ਉਦੋਂ ਤੋਂ ਹੁਣ ਆਪਾਂ ਕਿਤਾਬਾਂ ਸੇਲ ਵੀ ਕਰਦੇ ਆ, ਮਤਲਬ ਜਿੱਥੇ ਵੀ ਆਪਣੀ ਬੈਗਾਂ ਦੀ ਸਟਾਲ ਲੱਗੀ ਹੁੰਦੀ ਆ ਹਨਾ, ਤਾਂ ਉੱਥੇ ਨਾਲ ਨਾਲ ਕਿਤਾਬਾਂ ਦੀ ਸਟਾਲ ਵੀ ਲੱਗੀ ਹੁੰਦੀ ਆ।
ਜੀ। ਹਾਂਜੀ।
ਤਾਂ ਕਿਸੇ ਵੀ ਤਰੀਕੇ ਦਾ ਲਿਟਰੇਚਰ ਤੁਸੀਂ ਮੰਗਵਾਉਣਾ ਹੋਵੇ ਉਹ ਵੀ ਮੰਗਵਾ ਸਕਦੇ ਹੋ ਹਨਾ, ਤੇ ਪਾਰਸਲ ਹੋ ਜਾਂਦੇ ਨੇ, ਬੈਗ ਵੀ ਪਾਰਸਲ ਹੋ ਜਾਂਦੇ ਨੇ, ਕਿਤਾਬਾਂ ਵੀ ਘਰ ਬੈਠੇ ਬਸ ਤੁਸੀਂ ਸਿਰਫ ਸਿਲੈਕਟ ਕਰਨੀਆਂ ਨੇ ਚੀਜ਼ਾਂ, ਤੇ ਇਹ ਸਾਡੀ ਜ਼ਿੰਮੇਵਾਰੀ ਹੁੰਦੀ ਆ ਵੀ ਅਸੀਂ ਉਹ ਤੁਹਾਡੇ ਤੱਕ ਪਹੁੰਚਾਈਏ।
ਠੀਕ ਹੈ। ਕੋਰੀਅਰ, ਠੀਕ ਹੈ। ਜੀ ਜੀ, ਬਹੁਤ ਵਧੀਆ ਕੰਮ ਆ ਬਾਈ। ਤੇ ਬਾਈ ਫਿਰ ਤੁਸੀਂ ਆਹ ਜਿਵੇਂ ਤਿਉਹਾਰ ਦਿਖਾਉਣੇ ਦਰਸ਼ਕ ਵੀਰਾਂ ਨੂੰ, ਆਹ ਦੇਖੋ ਜਿਸ ਤਰ੍ਹਾਂ ਬੈਗ ਕਢਾਈ ਕੀਤੀ ਹੋਈ ਹੈ ਸਾਰਿਆਂ ਦੀ। ਆਹ ਤੁਸੀਂ ਆਪ ਕਰਿਆ ਬਾਈ ਤਿਆਰ ਸਾਰੇ?
ਇਹ ਪਿੰਡ ਤੋਂ ਮੰਮੀ ਹੋਰਾਂ ਤੋਂ ਕਰਵਾ ਰਹੀ ਹਾਂ ਕੰਮ ਮੈਂ।
ਇਹ ਨਾ ਆਪਣੇ ਦੇਖੋ ਵੈਸੇ ਪੁਰਾਣੇ ਜਿਹੜੇ ਬਜ਼ੁਰਗ ਮਾਤਾਵਾਂ ਕਰਦੀਆਂ, ਜਿਵੇਂ ਕਹਿੰਦੇ ਮਤਲਬ ਕਿ ਤਾਣਾ ਬੁਣਦੇ ਸੀ ਹਨਾ, ਦਰੀਆਂ ਵਗੈਰਾ, ਆਹ ਪਹਿਲਾਂ ਆਪਣੀ ਮਾਤਾਵਾਂ ਨੇ ਕੀਤਾ ਹੋਇਆ ਸਾਰਾ, ਉਸ ਨੂੰ ਇਹਨਾਂ ਨੇ ਗੁੜੀਆਂ ਨੇ ਇੱਕ ਨਵੀਂ ਰੂਪ ਰੇਖਾ ਦਿੱਤੀ। ਆਹ ਦੇਖੋ ਤੁਹਾਨੂੰ ਕਿਸ ਤਰ੍ਹਾਂ ਨੇ ਕਨਵਰਟ ਕਰਿਆ, ਦਿਖਾਉਣੇ ਆ। ਆਹ ਦਿਖਾਇਓ, ਆਹ ਦੇਖੋ ਜੀ, ਆਹ ਸ਼ਾਲ ਬਣਾਇਆ ਹੋਇਆ ਇਹ ਸਾਰਾ ਬਾਈ ਤੁਸੀਂ ਆਪ ਕਢਾਈ ਕੀਤੀ ਹੈ?
ਹਾਂਜੀ ਹਾਂਜੀ, ਕਢਾਈ ਦਾ ਕੰਮ ਮੇਰਾ ਆਪਣਾ ਸਾਰਾ।
ਠੀਕ ਹੈ, ਬਹੁਤ ਸੋਹਣਾ। ਤੇ ਆਹ ਊੜਾ ਵਗੈਰਾ ਨਾ ਆਪਣਾ ਸਾਰਾ ਲਾਇਆ ਹੋਇਆ ਵਿੱਚ ਪੇੜ।
ਹਾਂਜੀ
ਆਹ ਦੇਖੋ ਜੀ ਕਿਸ ਤਰ੍ਹਾਂ ਇਹਨਾਂ ਨੂੰ ਇੱਕ ਧਾਗੇ ਨਾਲ, ਇੱਕ ਸੂਈ ਤੇ ਧਾਗੇ ਨਾਲ ਮਤਲਬ ਕਿ ਕਿਸ ਤਰ੍ਹਾਂ ਦੀ ਇੱਕ ਵੱਖਰੀ ਪਹਿਚਾਣ ਬਣਾਤੀ ਪੰਜਾਬੋ। ਇਹ ਬਈ ਜੇ ਮੰਨ ਲਓ ਕਿਸੇ ਨੇ ਆਪਣਾ ਨਾਮ ਵਗੈਰਾ ਕਰਵਾਉਣਾ ਹੋਵੇ ਬੱਚਿਆਂ ਨੇ, ਉਹ ਵੀ ਤੁਸੀਂ ਕਰ ਦਿੰਦੇ ਹੋ?
ਹਾਂਜੀ ਹਾਂਜੀ, ਜਿਵੇਂ ਬੱਚਿਆਂ ਦੇ ਸਕੂਲੀ ਬੈਗ ਤਿਆਰ ਹੁੰਦੇ ਨੇਗੇ, ਉਹਦੇ ਚ ਉੱਪਰ ਬੱਚੇ ਦਾ ਨਾਮ ਆ ਜਾਂਦਾ ਗਾ ਤੇ ਨੀਚੇ ਪੂਰੀ 35 ਅੱਖਰੀ ਆ ਜਾਂਦੀ ਹੁੰਦੀ ਆ।
ਜੀ। ਓਕੇ, ਜਿਵੇਂ ਆਹ ਦੇਖੋ ਪੂਰੇ 35 ਅੱਖਰ ਲਿਖੇ ਹੋਏ ਨੇ ਆਪਣੇ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ, 41 ਅੱਖਰ ਬਣ ਗਏ ਆਪਣੇ।
ਤਾਂ ਉਵੇਂ ਹਾਂਜੀ,
ਬਹੁਤ ਸੋਹਣਾ ਬਾਈ। ਫਿਰ ਬਾਈ ਇਹ ਤੁਹਾਨੂੰ ਸੇਲ ਵਗੈਰਾ ਵਧੀਆ ਹੋ ਜਾਂਦੀ ਹੈ ਆਪਣੀ?
ਸੇਲ ਪੂਰੀ ਵਧੀਆ ਹੋ ਜਾਂਦੀ ਆ। ਮੇਨ ਆਨਲਾਈਨ ਦਾ ਕੰਮ ਹੁੰਦਾ, ਜਿੰਨਾ ਮੈਂ ਕਹਿੰਦੀ ਹੁੰਦੀ ਆਨਲਾਈਨ 'ਚ ਚੀਜ਼ਾਂ ਫੈਲਦੀਆਂ ਨੇ ਓਨਾ ਹੀ ਤੁਹਾਡੇ ਕਸਟਮਰ ਜ਼ਿਆਦਾ ਵਧੀਆ ਬਣਦੇ ਨੇ।
ਜੀ।
ਪਰ ਮੈਂ ਕਹਿੰਦੀ ਵੀ ਕੰਮ ਹਮੇਸ਼ਾ ਹੀ ਪੂਰਾ ਵਧੀਆ ਰਿਹਾ ਜਦੋਂ ਦਾ ਮੈਂ ਸ਼ੁਰੂ ਕੀਤਾ, ਤਾਂ ਇਹ ਸਾਰਿਆਂ ਦਾ ਵਧੀਆ ਪਿਆਰ ਹੁੰਦਾ ਗਾ ਹਨਾ।
ਠੀਕ ਹੈ।
ਮੈਂ ਸੱਚੀ ਦਿਲੋਂ ਉਹਨਾਂ ਨੂੰ thank you ਕਹਿੰਦੀ ਹੁੰਦੀ ਆ ਜਾਂ ਧੰਨਵਾਦ ਹਨਾ, ਵੀ ਤੁਹਾਡੇ ਕਰਕੇ ਹੀ ਮੇਰਾ ਕੰਮ ਆਗਾ ਜਾਂ ਤੁਹਾਡੇ ਕਰਕੇ ਹੀ ਮੈਂ ਆ।
ਜੀ।
ਕਦੇ ਰੁਪਿੰਦਰ ਕੱਲੀ ਨਹੀਂ ਸੀਗੀ ਹਨਾ, ਤੁਹਾਡੇ ਕਰਕੇ ਹੀ ਰੁਪਿੰਦਰ ਆ ਤੇ ਤੁਹਾਡੇ ਕਰਕੇ ਹੀ ਬਸਤਾ ਘਰ ਆ।
ਜੀ। ਬਿਲਕੁਲ ਬਿਲਕੁਲ। ਜੇ ਕਿਸੇ ਨੇ ਪਟਿਆਲੇ ਆਉਣਾ ਹੋਵੇ ਤਾਂ ਇੱਥੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ।
ਜੋ ਯੂਨੀਵਰਸਿਟੀ ਆ, ਉਹਦੇ ਸਾਹਮਣੇ ਬਿਲਕੁਲ ਪੁਲ ਦੇ ਨੀਚੋਂ ਦੀ, ਮਤਲਬ ਕਿ ਤੁਸੀਂ ਉੱਥੇ ਆ ਸਕਦੇ ਹੋ, ਬਸਤਾ ਘਰ ਕਿਸੇ ਤੋਂ ਪੁੱਛ ਸਕਦੇ ਹੋ ਯੂਨੀਵਰਸਿਟੀ ਗੇਟ ਦੇ ਸਾਹਮਣੇ ਤਾਂ ਬਸਤਾ ਘਰ ਬਣਿਆ ਹੋਇਆ, ਉੱਥੇ ਤੁਸੀਂ ਆ ਕੇ ਪਤਾ ਵੀ ਕਰ ਸਕਦੇ ਹੋ। ਤੇ ਕਿਸੇ ਨੇ ਆਰਡਰ ਵਗੈਰਾ ਕਰਨਾ ਹੋਵੇ ਤਾਂ ਬਾਈ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ।
ਹਾਂਜੀ, ਆਪਣਾ ਵੈਸੇ ਤਾਂ ਪੇਜ ਬਣਿਆ ਹੋਇਆ, YouTube ਤੇ ਵੀ ਪੇਜ ਬਣਿਆ ਹੋਇਆ, Facebook ਤੇ ਵੀ, ਬਸਤਾ ਘਰ ਦੇ ਨਾਮ ਤੇ, ਹਨਾ।
ਬਸਤਾ ਘਰ ਦੇ।
ਬਸਤਾ ਘਰ, ਹਾਂਜੀ।
ਠੀਕ ਹੈ ਜੀ।
ਪੰਜਾਬੀ ਚ ਵੀ ਸਰਚ ਕਰ ਸਕਦੇ ਹੋ, ਇੰਗਲਿਸ਼ ਚ ਵੀ ਕਰ ਸਕਦੇ ਹੋ ਨਾ, ਤਾਂ ਦੋਵਾਂ ਚ ਹੀ ਆ ਜਾਏਗਾ। ਤਾਂ ਉਹਦੇ ਲਈ ਇਹ ਵੀ ਕੰਟੈਕਟ ਨੰਬਰ ਇਹ ਹੈਗਾ ਵੀ 6284422562, ਹਨਾ। ਇਹਦੇ ਤੇ ਤੁਸੀਂ WhatsApp message ਕਰ ਸਕਦੇ ਹੋ, ਜੋ ਵੀ ਜਿਵੇਂ ਦਾ ਵੀ ਬੈਗ ਚਾਹੀਦਾ ਤੁਹਾਨੂੰ, ਤੁਸੀਂ ਆਪ ਆਪਣੀ ਮਰਜ਼ੀ ਨਾਲ ਵੀ ਬੈਗ ਤਿਆਰ ਕਰਵਾਉਣਾ ਜਾਂ ਆਪਣਾ ਕੋਈ ਲਾਈਨਾਂ ਲਿਖਵਾਉਣੀਆਂ ਨੇ, ਆਪਣਾ ਨਾਮ ਲਿਖਵਾਉਣਾ, ਉਹ ਵੀ ਲਿਖਵਾ ਸਕਦੇ ਹੋ। ਮਤਲਬ ਜਿਵੇਂ ਤੁਸੀਂ ਕਹੋਗੇ ਉਵੇਂ ਦਾ ਬੈਗ ਤਿਆਰ।
ਠੀਕ ਹੈ, ਜਿਸ ਤਰ੍ਹਾਂ ਅਵਾਰਡ ਮਿਲੇ ਨੇ ਬਈ ਇਹ ਤੁਹਾਨੂੰ, ਇਹ ਆਹ ਦਿਖਾਉਣੇ ਦਰਸ਼ਕ ਵੀਰਾਂ ਨੂੰ। ਆਹ ਦੇਖੋ ਬਈ ਯਾਰ, ਆਪਾਂ ਕਹਿੰਦੇ ਆ ਵੀ ਕੁੜੀਆਂ ਨੂੰ ਪੈਰ ਦੀ ਜੁੱਤੀ ਨਾ ਸਮਝੋ, ਭਰਾ ਬਣ ਕੇ ਬੇਨਤੀ ਆ। ਦੇਖੋ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਕੁੜੀ ਉੱਠ ਕੇ ਆਈ ਆ, ਹਨਾ, ਜਿੱਥੇ ਤੁਹਾਨੂੰ ਪਹਿਲਾਂ ਵੀ ਦੱਸਿਆ ਬੱਸ ਵੀ ਨਹੀਂ ਪਹੁੰਚਦੀ, 3-3 ਘੰਟੇ ਤਾਂ ਆਪਾਂ ਨੂੰ ਵੇਟ ਕਰਨੀ ਪੈਂਦੀ ਆ। ਉੱਥੋਂ ਕੁੜੀ ਆਪਣੇ ਪੈਰਾਂ ਤੇ ਆਪ ਖੜੇ ਹੋ ਕੇ ਆਈ ਆ। ਤਾਂ ਦਰਸ਼ਕ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਭਰਾ ਬਣ ਕੇ, ਕੁੜੀਆਂ ਨੂੰ, ਉਹਨਾਂ ਨੂੰ ਮੌਕਾ ਦਿਓ, ਹਨਾ। ਬਟ ਹਾਂ, ਉਹਨਾਂ ਨੂੰ ਚੰਗੀ ਸਿੱਖਿਆ ਦਿਓ ਤਾਂ ਫੇਰ ਹੀ ਕੁਛ ਹੋਵੇਗਾ। ਆਪਾਂ ਪਹਿਲਾਂ ਹੀ ਬੱਚਿਆਂ ਨੂੰ ਪੜ੍ਹਾ ਦਿੰਦੇ ਆ, ਬਾਅਦ ਚ ਕਹਿ ਦਿੰਦੇ ਆ, ਨਾ ਜੀ ਨਾ, ਇਦਾਂ ਨਹੀਂ ਸਾਡਾ ਬੱਚਾ ਕੁਛ ਵੀ ਕਰਦਾ। ਤਾਂ ਬਈ ਤੁਸੀਂ ਆਪਣੀ ਗੁੜੀਆਂ ਨੂੰ ਲੈ ਕੇ ਦੱਸੋ ਵੀ ਕੁੜੀਆਂ ਨੂੰ ਵੀ ਲੋਕ ਵੀ ਫੇਰ ਵੀ, ਹਨਾ।
ਹਾਂ, ਆਪਣੇ ਮੇਨ ਮੈਨੂੰ ਇਹ ਹੁੰਦਾ ਹੁੰਦਾ ਵੀ ਸ਼ਹਿਰਾਂ 'ਚ ਹਜੇ ਵੀ ਮਤਲਬ ਫਰਕ ਹੈ, ਕੁੜੀਆਂ ਨੂੰ ਪੜ੍ਹਨ ਲਿਖਣ ਲਈ ਛੇਤੀ ਉਹਨਾਂ ਨੂੰ ਜ਼ਰੂਰੀ ਸਮਝਿਆ ਜਾਂਦਾ ਵੀ ਪੜ੍ਹਨਾ ਲਿਖਣਾ ਜ਼ਰੂਰੀ ਆ, ਪਰ ਆਪਣੇ ਪਿੰਡਾਂ 'ਚ ਕਿਤੇ ਨਾ ਕਿਤੇ ਇਹ ਚੀਜ਼ ਹੈਗੀ ਆ ਵੀ ਪਲੱਸ 2 ਕਰ, ਕੋਈ ਚੱਕਰ ਨਹੀਂ ਆ, ਇਸ ਤੋਂ ਬਾਅਦ ਤਾਂ ਤੇਰਾ ਵਿਆਹ ਹੀ ਕਰਨਾ, ਹਨਾ।
ਜੀ।
ਮੈਨੂੰ ਖੁਦ ਨੂੰ ਇਹ ਚੀਜ਼ਾਂ ਆਈਆਂ ਨੇਗੀਆਂ ਅੱਗੇ, ਜਾਂ ਵੀ ਬਸ ਬੀਏ ਕਰ ਲਾ, ਵੀ ਉਸ ਤੋਂ ਬਾਅਦ ਅੱਗੇ ਕੀ ਪੜ੍ਹਨਾ, ਹਨਾ।
ਵੀ ਵਿਆਹ ਕਰ ਦੋ, ਬਿਲਕੁਲ ਆਪਣੇ ਤੇ ਇਹੀ ਹੁੰਦਾ, ਬਿਲਕੁਲ ਜੀ।
ਤੇ ਬਹੁਤੀਆਂ ਕੁੜੀਆਂ ਐਵੇਂ ਵੀ ਨੇ, ਹਨਾ, ਪੜ੍ਹ ਲਿਖਣ ਤੋਂ ਬਾਅਦ ਵੀ ਵਿਆਹ ਕਰਵਾ ਕੇ ਉਹ ਘਰੇ ਹੀ ਬੈਠੀਆਂ ਨੇਗੀਆਂ, ਉਹ ਕੁਝ ਵੀ ਨਹੀਂ ਕਰਦੀਆਂ, ਹਨਾ। ਮੈਨੂੰ ਹਮੇਸ਼ਾ ਉਹਨਾਂ ਦੇ ਜੇ ਤੁਹਾਡੇ ਹੱਥ 'ਚ ਕੋਈ ਹੁਨਰ ਹੋਊਗਾ ਨਾ, ਮਤਲਬ ਤੁਸੀਂ ਕੁਛ ਨਾ ਕੁਛ ਕਰੋਗੇ, ਘਰੇ ਬੈਠੇ ਵੀ ਆਪਣਾ ਬਹੁਤ ਸੋਹਣਾ ਬਿਜ਼ਨਸ ਚਲਾ ਸਕਦੇ ਹੋ ਤੁਸੀਂ, ਕਿਉਂਕਿ ਅੱਜ ਕੱਲ ਸਾਰਾ ਆਨਲਾਈਨ ਸੋਸ਼ਲ ਮੀਡੀਆ ਦਾ ਜ਼ਮਾਨਾ, ਹਨਾ, ਘਰੇ ਬੈਠੇ ਚੀਜ਼ ਤਿਆਰ ਕਰੋ ਤੇ ਅਗਲੇ ਨੂੰ ਪਾਰਸਲ ਕਰੋ, ਕਿੰਨਾ ਕੁ ਔਖਾ ਕੰਮ ਆਗਾ।
ਬਿਲਕੁਲ ਜੀ।
ਪਰ ਇਹਦੇ ਨਾਲ ਇਹ ਵੀ ਤੁਹਾਡੀ ਆਪਣੀ ਪਹਿਚਾਣ ਬਣਦੀ ਹੈ ਤੇ ਤੁਸੀਂ ਆਪ ਕੋਈ ਚੀਜ਼ਾਂ ਕਮਾਉਂਦੇ ਹੋ, ਹਮੇਸ਼ਾ ਹੀ ਡਿਪੈਂਡ ਥੋੜੀ ਰਹਿਣਾਗਾ। ਤੇ ਠੀਕ ਹੈ, ਕਿਸੇ ਟਾਈਮ ਮਜਬੂਰੀ ਸੀ ਆਪਣੀ, ਹਨਾ, ਘਰਾਂ 'ਚ ਔਰਤਾਂ ਰਹਿੰਦੀਆਂ ਸੀ, ਘਰ-ਬਾਰ ਸੰਭਾਲਦੀਆਂ ਸੀ, ਪਰ ਹੁਣ ਤੁਸੀਂ ਬਰਾਬਰ ਹੋ ਸਕਦੇ ਹੋ।
ਜੀ।
ਤੁਸੀਂ ਮਤਲਬ ਕਿ ਹਨਾ ਬੰਦਿਆਂ ਦੇ ਬਰਾਬਰ ਨਹੀਂ ਹੋ ਸਕਦੇ, ਮਤਲਬ ਬਰਾਬਰ ਤਾਂ ਵੀ ਨਹੀਂ ਕਹਿ ਸਕਦੇ, ਸਿਰਫ ਇਹ ਆ ਵੀ ਤੁਸੀਂ ਜੇ ਇੱਕ ਇੱਕ ਬੰਦਾ ਕਮਾ ਰਿਹਾ, ਤੁਸੀਂ ਉਹਨਾਂ ਦਾ ਸਾਥ ਦੇ ਸਕਦੇ ਹੋ ਤੇ ਬਹੁਤ ਸੌਖੇ ਤਰੀਕੇ ਨਾਲ ਸਾਥ ਦੇ ਸਕਦੇ ਹੋ, ਜਿਹਦੇ ਨਾਲ ਕਾਮਯਾਬੀ ਦੋਨਾਂ ਨੂੰ ਹੀ ਮਿਲਣੀ ਹੁੰਦੀ ਹੈ।
ਬਿਲਕੁਲ ਜੀ।
ਤੁਹਾਡਾ ਹੀ ਘਰ ਪਰਿਵਾਰ ਅੱਗੇ ਵਧਣਾ ਫੁੱਲਣਾ ਹੁੰਦਾ ਗਾ।
ਜੀ।
ਤਾਂ ਕਰਕੇ ਜ਼ਰੂਰ ਹੱਥੀਂ ਕੰਮ ਜ਼ਰੂਰ ਕੋਈ ਵੀ ਸਿੱਖੋ, ਹਨਾ ਆਪਣਾ। ਮੈਂ ਹਮੇਸ਼ਾ ਇਹ ਗੱਲ ਕਹਿਣੀ ਹੁੰਦੀ ਆ ਵੀ ਕਿਉਂਕਿ ਆਉਣ ਵਾਲਾ ਟਾਈਮ ਐਵੇਂ ਦਾ ਆਊਗਾ ਨਾ, ਜਿਹਦੇ ਕੋਲ ਹੱਥੀਂ ਹੁਨਰ ਹੋਊਗਾ ਉਹ ਹੀ ਬੰਦਾ ਕਾਮਯਾਬ ਹੋਊਗਾ।
ਉਹੀ ਕਾਮਯਾਬ ਹੋਊਗਾ। ਬਿਲਕੁਲ, ਬਿਲਕੁਲ ਜੀ।
ਇਹ ਨੌਕਰੀਆਂ ਵਾਲਾ ਸਿਸਟਮ ਵੀ ਕਿਤੇ ਨਾ ਕਿਤੇ ਖਤਮ ਹੋ ਹੀ ਰਿਹਾ, ਦੇਖ ਰਹੇ ਹਾਂ ਵੀ ਸਰਕਾਰਾਂ ਕਿੰਨੀਆਂ ਕੁ ਪੋਸਟਾਂ ਕੱਢਦੀਆਂ ਨੇ, ਹਨਾ।
ਬਿਲਕੁਲ ਜੀ, ਬਿਲਕੁਲ।
ਪਰ ਇਹ ਆ ਵੀ ਜਦੋਂ ਤੁਸੀਂ ਸੈਲਫ ਡਿਪੈਂਡ ਹੋਵੋਗੇ ਨਾ, ਤਾਂ ਤੁਸੀਂ ਕਿਸੇ ਦੇ ਹੱਥਾਂ ਵੱਲ ਨਹੀਂ ਦੇਖੋਗੇ, ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਆਪ ਕਮਾ ਰਹੇ ਹੋ।
ਜੀ ਬਿਲਕੁਲ, ਬਹੁਤ ਵਧੀਆ ਗੱਲ ਆ ਬਈ, ਖੁਸ਼ੀ ਦੀ ਗੱਲ ਆ ਤੇ ਮਾਣ ਵਾਲੀ ਗੱਲ ਆ, ਕਿਉਂਕਿ ਮੇਰਾ ਗੁਆਂਢੀ ਪਿੰਡ ਆ ਦਿਆਲਗੜ੍ਹ, ਉੱਥੋਂ ਉੱਠ ਕੇ ਕੁੜੀ ਆਪਣੇ ਪਟਿਆਲੇ ਆ ਰਹੀ ਹੈ। ਦੇਖੋ, ਤਾਂ ਇਹੀ ਬੇਨਤੀ ਆ ਆਪਣੇ ਬਾਈ ਬਣ ਕੇ, ਭਰਾ ਬਣ ਕੇ ਬੇਨਤੀ ਆ ਵੀ ਕੁੜੀਆਂ ਨੂੰ, ਉਹਨਾਂ ਨੂੰ ਮੌਕਾ ਦਿਓ ਹਨਾ ਇੱਕ ਵਾਰ ਕੰਮ ਕਰਨ ਦਾ, ਤੇ ਬਿਜ਼ਨਸ ਦੇ ਲਾਈਨ ਦੇ ਵਿੱਚ ਵਾੜੋ, ਕਿਉਂਕਿ ਨੌਕਰੀ ਲਈ ਬੰਦਾ ਕਿੰਨੀ ਕੁ ਤਨਖਾਹ ਲੈ ਲੇਗਾ, 40,000, 50,000, ਆਪਾਂ ਨੂੰ ਪਤਾ ਫਿਊਚਰ ਦੇ ਵਿੱਚ ਆਪਣਾ ਟਾਈਮ ਪਾਸ ਨਹੀਂ ਹੋਣਾ, ਖਰਚੇ ਜ਼ਿਆਦਾ ਨੇ। ਬਿਜ਼ਨਸ ਵੱਲ ਤੋਰੋ ਉਹਨਾਂ ਨੂੰ, ਉਹਨਾਂ ਨੂੰ ਸਿੱਖਿਆ ਇਦਾਂ ਹੀ ਦਿਓ ਵੀ ਤੁਸੀਂ ਬਿਜ਼ਨਸ ਕਰੋ ਕੋਈ ਨਾ ਕੋਈ। ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਮਿਲ ਕੇ ਹਨਾ। ਤੇ ਦਰਸ਼ਕ ਵੀਰਾਂ ਨੂੰ ਬੇਨਤੀ ਆ, ਬਸਤਾ ਘਰ ਦੇ ਨਾਂ ਤੇ ਪੇਜ ਬਣਿਆ ਆਪਣੀ ਗੁੜੀਆ ਦਾ, ਤੇ ਫੋਨ ਨੰਬਰ ਤੁਹਾਨੂੰ ਦੱਸਤਾ, ਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਪਟਿਆਲੇ ਆ ਕੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਇੱਕ ਵਾਰ। ਕੁਝ ਵੀ ਬਣਾਉਣਾ ਹੋਵੇ, ਸ਼ਾਲ ਹੋ ਗਏ ਜਾਂ ਕੋਈ ਵੀ ਕਢਾਈ ਸਿਲਾਈ ਦਾ ਕੰਮ ਕਰਵਾਉਣਾ ਹੋਵੇ, ਉਹ ਸਾਰਾ ਕੁਝ ਤਿਆਰ ਕਰਦੇ ਆ ਤੇ ਗਾਰੰਟੀ ਇੱਕ ਨੰਬਰ ਹੋਏਗੀ, ਕਿਸੇ ਚੀਜ਼ ਦਾ ਕੋਈ ਲਾਂਭਾ ਨਹੀਂ ਹੋਏਗਾ। ਠੀਕ ਹੈ ਬਾਈ, ਓਕੇ, ਧੰਨਵਾਦ। ਤੁਸੀਂ ਤਰੱਕੀਆਂ ਮਾਣੋ ਹੁਣ ਆਪਣੀ ਜ਼ਿੰਦਗੀ ਵਿੱਚ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ।
ਸਤਿ ਸ਼੍ਰੀ ਅਕਾਲ।